ਮੇਰਿੰਦਰ ਜੀ ਮੈਨੂੰ ਗਿੱਦੜਵਾਚ ਕੋਈ ਨਹੀਂ ਜਾਣਦਾ ਮੈਂ ਮੁਕਸਰਾ ਦਾ ਰਹਿਣ ਵਾਲਾ ਸੀ ਮੇਰੀ ਵੋਟ ਕੀ ਮੁਕਸਰਾ ਪਿੰਡ ਮੇੜਿੰਗ ਦੀ ਮੁਕਸਰਾ ਲੰਬੀ ਬਾਦਲ ਸਾਹਿਬ ਕੋਲੇ ਸੀ ਗਿੱਦੜਵਾ ਮਲੋਟ ਰਿਜ਼ਰਵਸੀ ਤੇ ਗਿੱਦੜਵਾ ਓਪਨ ਸੀ ਮੈਂ ਖੈ ਚੱਲਿਆ ਗਿੱਦੜਵਾ ਨੂੰ ਚੱਲਦੇ ਇੱਥੇ ਆਪਾਂ ਦਾ ਝੋਲਾ ਬਣਾਈਏ ਖਾਰਾਂਗੇ ਕੋਈ ਨਹੀਂ ਬਣਾਉਂਦਾ ਝੋਲਾ ਦਾ ਬਣਾਈਏ ਕਿਸੇ ਦਾ ਝੋਲਾ ਚੱਕਰ ਮੈਂ ਕਾਰਡ ਬਣਾਇਆ ਲੋਕ ਹੱਸਦੇ ਹੁੰਦੇ ਸੀ ਮੈਂ ਉਸ ਕਾਰਡ ਤੇ ਵਿਜ਼ਿਟਿੰਗ ਕਾਰਡ ਤੇ ਆਪੀ ਫੋਟੋਸ਼ਾਪੀ ਤੇ ਮੈਨੂੰ ਜਾਣਦਾ ਨਹੀਂ ਪੰਜਾਬੀ ਚੋ ਕਾਰਡ ਬਣਾਇਆ ਤੇ ਮੈਂ ਘਰ ਘਰ ਜਾ ਕੇ ਉਕਾਰ ਦਿੰਦਾ ਸੀ ਐਵੇਂ ਉਹ ਬੇਬੇ ਦੇ ਬਹਿਰੀਆਂ ਬਣਾਉਂਦਾ ਸੀ ਮੈਂ ਰਾਜਾ ਵੜੀਂ ਨੇ ਉਹ ਗੇਟ ਬੰਦ ਕਰ ਲਿਆ ਭਾਈ ਤੈਨੂੰ ਬੁਲਾਇਆ ਨਹੀਂ ਤੂੰ ਕਿਹੜਾ ਕੋਈ ਮੈਨੂੰ ਆਪੇ ਆਪ ਨੂੰ ਕਈ ਵਾਰੀ ਸ਼ਰਮ ਆਉਣੀ ਹੈ ਯਾਰ ਕੀ ਬਣੂਆ ਪਰ ਮੈਂ ਇੱਕ ਇੱਕ ਘਰ ਤੋੜ ਕੇ ਕਿਦਰਵਾ ਦੇ ਪਿੰਡ ਚ ਗਿਆ ਟਿਕਟ ਲੈਣ ਤੋਂ ਪਹਿਲਾਂ ਖੜ ਬੁਰਦਵਾਰੇ ਦੇ ਭਾਈ ਸਾਹਿਬ ਨਾਲ ਕੰਟੈਕਟ ਰੱਖਦਾ ਹੁੰਦਾ ਸੀ ਵੀ ਮੈਨੂੰ ਕੋਈ ਜਾਣਕਾਰੀ ਜਿੱਦੇ ਕੋਈ ਹੋਵੇ ਬਾਬਾ ਜੀ ਮੈਨੂੰ ਸੰਭਲਿਓ ਮੈਂ ਕਿਹਦੇ ਚੌਕੀਦਾਰ ਨਾਲ ਗੰਡਾ ਟਰੱਕਤਾ ਸੀ ਮੇਰਾ ਕੋਈ ਮਾਰ ਤਲਾ ਮਿਸਪੇਟ ਦਾ ਕਿਉਂਕਿ ਮੈਂ ਉੱਥੇ ਕਿਹੜਾ ਪੈਦਾ ਹੋਇਆ ਜਿਲਦਾਂ ਵਿੱਚ ਉਹਨਾਂ ਚੌਕੀਦਾਰ ਸਹਿਬਾਨਾ ਨੇ ਉਹਨਾਂ ਗੁਰਦੁਆਰੇ ਦੇ ਭਾਈ ਸਹਿਬਾਨਾ ਨੇ ਹੌਲੀ ਹੌਲੀ ਮੈਸਟੇਜ ਤੇ ਸਟੇ 71万 ਲੱਗ ਪਿਆ ਸਟੇ 71 ਤੋਂ ਫਿਰ ਹੌਲੀ ਹੌਲੀ ਮੈਸਟੇਜ ਦੀ ਰੇਲ ਲੱਗ ਪਿਆ ਫਿਰ ਲੋਕ ਕਹਿੰਦੇ ਲੌਣ ਲੱਗਦੇ ਇਹਨੇ ਨਾਲ ਜੰਗਸ਼ਾ ਪਹਿਲਾਂ ਕੋਈ ਭੋਗਦੇ ਨਹੀਂ ਬੁਲਾਉਂਦਾ ਹੁੰਦਾ ਸੀ ਮੈਂ ਬੈਠਾ ਰੰਗਰ ਫਿਰ ਹੋਰ ਇਹ ਸਟੇਜ ਤੇ ਮੈਂ ਲੋਕਾਂ ਨੂੰ ਬੁਲਾਉਂਦਾ ਸੀ ਹੁਣ ਦੀ ਹਰ ਸਾਹਿਬ ਸਾਹਿਬ ਜੀ ਸ਼ਰਦਾਰ ਜੀ ਦੇਣਗੀ ਫਿਰ ਕਿਤੇ ਸ਼ਪਾਰਸ਼ ਬਾ ਕਹਿੰਦੇ ਸੀ ਜੀ ਮੈਨੂੰ ਬੁਲਾ ਦਿਓ ਅੱਜ ਮੈਂ ਸ਼ਰਧਾਂਗੀ ਇੱਕ ਵਾਰੀ ਵੇਖਤਾ ਲਓ ਇਹ ਰੈਲੀ ਤੇ ਦਾ ਬਣਾਉਣਾ ਕੀ ਹੈਗੇ ਸਭ ਇਹ ਰੈਲੀ ਤੇ ਚੜ੍ਹਦੇ ਮਲੇ ਗੱਦੀਆਂ ਕੁਰਸੀਆਂ ਦੇ ਪਹਿਲਾਂ ਬੰਦੇ ਲੋਕ ਬਿਠਾ ਦਿੱਤੇ ਜਾਂਦੇ ਸੀ ਕਿ ਰਾਜਾ ਵੜਿੰਗ ਜੇ ਕੁਰਸੀ ਕਿਸੇ ਵੀ ਸਟੇਜ ਤੇ 25 ਕੁਰਸੀਆਂ ਤੇ ਜੇ ਬੈਠੂਗੇ ਨੂੰ ਬਹਿਣ ਨਹੀਂ ਦੇਣਾ ਇੱਥੇ ਬੰਦਾ ਬਾਹਰ ਤੇ ਬੜੀ ਜੱਦੋ ਜਹਿਦ ਕਰਕੇ ਸਟੇਜ ਤੇ ਚੜਨ ਦੀ ਲੜਾਈ ਹੁੰਦੀ ਸੀ ਬੋਲਣ ਦੀ ਲੜਾਈ ਤਾਂ ਲੱਖ ਪੁਰਾਣੀ ਬਾਤ ਦੀ ਗੱਲ ਇਹ ਸੱਚ ਪ੍ਰੈਕਟੀਕਲ ਕਰ ਦੱਸ ਰਹੇ ਆਪਣੇ ਕੋਈ ਸਾਥ ਨੂੰ ਪੁੱਛ ਲਿਓ ਪਰ ਮੈਨੂੰ ਉਹ ਕਹਿੰਦੇ ਸੀ ਮੈਨੂੰ ਕੋਈ ਪੁੱਛਦਾ ਸੀ ਉਹ ਸੌਂ ਭਾਏ ਮੈਂ ਕਰ ਜੇ ਇਹਨਾਂ ਨੂੰ ਕਿਸੇ ਨੂੰ ਵੀ ਮਿਲੀ ਮੈਂ ਕਰੂੰਗਾ ਇੱਕ ਵਾਰੀ ਜਦ ਬੀਰ ਪਰ ਨਾਲ ਨੂੰ ਮੇਰੇ ਟਿਕਟ ਮੰਗਦੇ ਮੰਗਦੇ ਮਿਲ ਗਈ ਉਹਨੇ ਮੈਨੂੰ ਸੱਦਿਆ ਨਹੀਂ ਬੁਲਾਇਆ ਨਹੀਂ ਮੈਂ ਕਿਹਾ ਮੈਂ ਆ ਰਿਹਾ ਤੁਹਾਡੇ ਕਾਗਜ਼ੇ ਭਰਾਂ ਤੁਹਾਨੂੰ ਦੱਸ ਰਿਹਾ ਸਾਰੇ ਮੁੱਦੇ ਉਹ ਖੁਸ਼ੀ ਨਹੀਂ ਵੀ ਆ ਜੀ ਮਾਇਆ ਲੈ ਕੇ ਆਪ ਦਾ ਲੰਗੜ ਪੁੰਗੜ 20 25 30 ਬੰਦੇ ਤੇ ਮੈਂ ਕਾਗਜ਼ੇ ਭਰਉਣ ਜਾਵਾਂ ਉਹਨੇ ਮੈਨੂੰ ਕੀ ਪੁੱਛਦਾ ਸੀ ਵੀ ਧੱਕੇ ਨਾਲ ਆਇਆ ਇਹਦਾ ਆਪ ਮੰਗਦਾ ਅਗਲੇ ਦਿਨ ਉਹ ਕਹਿੰਦਾ ਪਿੰਡਾਂ ਚ ਜਾਣਾ ਤੇ ਮੈਂ ਅੱਗੇ ਮਾਈਕ ਲਾ ਕੇ ਫੜ ਕੇ ਖੜਾ ਹੋ ਜਾ ਕਰਾਂ ਉਮਰੇ ਨੇ ਈ ਇਦਾਂ ਵੇਖਿਆ ਜਦੋਂ ਵੀ ਇਹ ਮੈਂ ਸਾਬ ਗਿਆ ਵੀ ਇਹ ਕਹਿੰਦਾ ਵੀ ਫੇਰ ਉਹ ਉਹਨਾਂ ਦੇ ਜਿਹੜੇ ਆਰੇਦ ਵਾਲੇ ਬੰਦੇ ਸੀ ਉਹ ਕਹਿੰਦੇ ਜੀ ਦੇਰ ਹੁੰਦੀ ਐ ਤੁਸੀਂ ਵੀ ਆਇਆ ਨਾ ਅਗਰ ਅਗਰ ਉਹ ਵੀ ਮਾਈਕ ਫੜ ਲੈਣ ਉਹਨੂੰ ਇਹ ਸੀ ਵੀ ਇਹ ਚਰਚਾ ਚੱਲ ਰਹੀ ਜਿਹੜਾ ਅੱਗੇ ਪ੍ਰਚਾਰ ਮੈਂ ਫਿਰ ਅਗਲੇ ਪਿੰਨੋ ਪਹਿਲਾਂ ਜਾਂਦਾ ਜਿਦੋਂ ਉੱਥੋਂ ਰਵੀਰ ਪ੍ਰਧਾਨ ਉੱਤਰਨਾਟਾ ਜੀ ਉਦੋਂ ਮੈਂ ਮਾਈਕ ਫਾਈਂਡ ਅਪ ਕਰ ਜਾਂਦਾ ਸੀ ਕਰਦਾ ਉਹ ਵੀ ਆਪਾਂ ਉਦੋਂ ਪਹਿਲਾਂ ਫਰਮੈਂਟ ਬੋਲਦੇ ਐਡਾ ਕੰਮ ਚਲਾਇਆ ਹੈ